ਅੱਜ ਲਾਇਨਜ਼ ਕਲੱਬ ਵੇਜੀਟੇਰੀਅਨ ਇਹਨਾਂ ਦੀ ਸੰਸਥਾ ਬਣੀ ਹੋਈ ਆ। ਆਪਾਂ ਖੜ੍ਹੇ ਆ ਇੱਥੇ ਟਿੱਬੇ 'ਚ। ਇਹਨਾਂ ਨੇ 2 ਸਾਲ ਹੋ ਗਏ ਬੂਟੇ ਲਗਾਉਣ ਦਾ, ਜਿਹੜਾ ਵਾਤਾਵਰਨ ਸ਼ੁੱਧ ਕਰਨ ਵਾਸਤੇ ਬੂਟੇ ਲੱਗ ਰਹੇ ਨੇ। ਮੈਂ ਸਾਰਿਆਂ ਨੂੰ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਵੀ ਇਹਨਾਂ ਦਾ ਉਪਰਾਲਾ ਬੜਾ ਵਧੀਆ, ਕਿਉਂਕਿ ਇਹ ਜਿਹੜਾ ਬੂਟਾ ਜਿਹਨੂੰ ਦਿੰਦੇ ਆ, ਉਹਦੀ ਦੇਖਭਾਲ ਵੀ ਜਾ ਕੇ ਕਰਦੇ ਆ ਵੀ ਤੇਰੇ ਘਰ ਅਸੀਂ ਜਾ ਕੇ ਦੇਖ ਕੇ ਆਵਾਂਗੇ। ਹੁਣ ਆਪਾਂ ਫੋਟੋ ਖਿਚਵਾ ਲਈ, ਲਾਤੀ, ਫੇਸਬੁੱਕ ਤੇ ਪਾਤੀ, ਬਸ ਲੋਕ ਕਹਿੰਦੇ ਵੀ ਸਾਡਾ ਤਾਂ ਵੀ ਬੂਟੇ ਲਾ, ਬੜਾ ਬੰਦਾ ਬਹੁਤ ਵਧੀਆ ਵਾ। ਜੇ ਆਪਾਂ ਆਪਦੇ ਸਾਹ ਚੱਲਦੇ ਰੱਖਣੇ ਨੇ ਤਾਂ ਆਪਾਂ ਨੂੰ ਇੱਕ ਬੂਟਾ ਹਰ ਸਾਲ ਇਸ ਮਹੀਨੇ ਦੇ ਵਿੱਚ, ਪਰਮਾਤਮਾ ਨੇ ਆਪਾਂ ਨੂੰ ਸਾਉਣ ਭਾਦੋਂ ਦੇ ਵਿੱਚ ਨਾ ਪੌਦੇ ਨੂੰ ਪਾਣੀ ਪਾਉਣ ਦੀ ਲੋੜ ਪੈਣੀ ਆ, ਆਪਣੇ ਆਪ ਹੀ ਉਹਨੇ ਆਪਦੇ ਪੈਰਾਂ ਤੇ ਖੜ੍ਹ ਜਾਣਾ। ਉਸ ਤੋਂ ਬਾਅਦ ਆਪਾਂ ਉਹਨੂੰ ਪਾਣੀ ਪਾਈਏ, ਜਿਵੇਂ ਆਪ ਖੁਦ ਪਾਣੀ ਪੀਂਦੇ ਆ, ਉਹਦੇ ਵੀ ਦੇਖ ਰੇਖ ਕਰੀਏ ਆਪਾਂ। ਤੇ ਤੁਹਾਡੇ ਜ਼ਰੀਏ ਮੈਂ ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇੱਕ ਇੱਕ ਬੂਟਾ ਆਪਾਂ ਆਪਦੀ ਯਾਦ ਵਾਸਤੇ, ਸਾਡੇ ਬਜ਼ੁਰਗ ਨੇ ਸੰਗੋਵਾਲ ਦੇ ਵਿੱਚ ਸ਼ਮਸ਼ਾਨ ਘਾਟ 'ਚ ਇੱਕ ਪਿੱਪਲ ਲਾਇਆ ਸੀਗਾ। ਹਰ ਰੋਜ਼ ਮੇਰਾ ਬਾਪੂ ਜਾਇਆ ਕਰੇ, ਕਹਿੰਦਾ ਕਿ ਮੈਂ ਪਾਣੀ ਪਾ ਕੇ ਆਉਣਾ। ਅੱਜ ਉਹ ਛਾਂ ਦੇ ਰਿਹਾ, ਲੋਕ ਉਹਦੇ ਥੱਲੇ ਬੈਠਦੇ ਆ। ਆਪਾਂ ਆਪਦੀ ਯਾਦ ਵਾਸਤੇ ਹੀ, ਯਾਰ ਮੇਰੀ ਨਿੰਮ ਲਾਈ ਹੋਈ ਆ, ਮੇਰਾ ਅਮਰੂਦ ਲਾਇਆ ਹੋਇਆ, ਯਾਦ ਤਾਂ ਰਹੂਗੀ ਆਪਦੇ ਬੱਚਿਆਂ ਨੂੰ ਵੀ ਆਹ ਲਾ ਕੇ ਗਏ ਸੀਗੇ। ਇੱਕ ਇੱਕ ਬੂਟਾ ਆਪਾਂ ਨੂੰ ਸਾਰਿਆਂ ਨੂੰ ਪਾਲਣਾ ਚਾਹੀਦਾ, ਜਿਵੇਂ ਆਪਾਂ ਪਾਣੀ ਪੀਂਦੇ ਆ ਤਾਂ ਉਹਨਾਂ ਨੂੰ ਵੀ ਆਪਾਂ ਪਾਣੀ ਦੇ ਕੇ ਪਾਲੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇੰਡਸਟਰੀ ਵਿੱਚ ਲਾਈਟ ਦੀ ਸਮੱਸਿਆ ਵੀ ਕਾਫੀ ਹੈ।
ਹਾਂ, ਇਹਨਾਂ ਨੇ, ਮੇਰੇ ਭਰਾਵਾਂ ਨੇ, ਇੰਡਸਟਰੀ 'ਚ ਬੈਠੇ ਆ ਸਾਰੇ, ਬੜੀਆਂ ਮੈਂ ਇਹਨਾਂ ਨੂੰ ਕਹਿ ਕੇ ਚੱਲਿਆ ਵੀ ਮੈਨੂੰ ਜਿਹੜੀਆਂ ਤੁਹਾਡੀਆਂ ਮੁਸ਼ਕਲਾਂ ਲਾਈਟ ਦੀਆਂ, ਬਿਜਲੀ ਜੋ ਵੀ ਆਉਂਦੀ ਆ, ਤੁਹਾਨੂੰ ਮੈਂ ਲਿਖ ਕੇ ਦਿਓ, ਆਪਾਂ ਤੁਹਾਡੀਆਂ ਸਰਕਾਰ ਦੇ ਹੁੰਦੇ ਹੋਏ ਪੂਰੀਆਂ ਸਮੱਸਿਆ ਜਿਹੜੀ ਤੁਹਾਡੀ ਹੱਲ ਕਰਾਂਗੇ ਆਪਾਂ।
ਐਮਐਲਏ ਸਾਹਿਬ, ਹਲਕੇ ਵਿੱਚ ਇਸ ਤਰ੍ਹਾਂ ਦਾ ਕਾਫੀ ਐਨਓਸੀ ਸਮੱਸਿਆ ਵੀ ਕਾਫੀ ਆ ਰਹੀ ਹੈ, ਐਨਓਸੀ ਲੈ ਕੇ ਰਜਿਸਟਰੀਆਂ ਨਹੀਂ ਹੋ ਪਾ ਰਹੀਆਂ, ਜੋ ਕਾਫੀ ਜਿਹੜੇ ਕੰਮ ਕਾਰ ਠੱਪ ਨੇ।
ਬਸ ਉਹ ਜਿਹੜਾ ਮਾਨ ਸਾਹਿਬ ਨੇ ਪਹਿਲਾਂ ਕਹਿ ਵੀ ਦਿੱਤਾ ਸੀਗਾ ਵੀ ਐਨਓਸੀ ਤੋਂ ਥੋੜ੍ਹੀ ਜਿਹੀ ਉਹ ਕੋਰਟ ਦੇ ਵਿੱਚ ਮਸਲਾ ਚੱਲਦਾ, ਜਲਦੀ ਉਹ ਹੱਲ ਹੋ ਜਾਣਾ। ਸਾਰਿਆਂ ਨੂੰ ਕੋਈ ਐਨਓਸੀ ਦੀ ਲੋੜ ਨਹੀਂ ਪੈਣੀ, ਸਾਰਿਆਂ ਦੀਆਂ ਰਜਿਸਟਰੀਆਂ ਹੋਣਗੀਆਂ, ਸਭ ਕੁਝ ਹੋਊ।
ਅੱਜ ਦਾ ਇਹ ਉਪਰਾਲਾ ਸਾਡੀ ਇਹ ਉਸੇ ਕੜੀ 'ਚ ਇੱਕ ਅਗਲਾ ਸਟੈਪ ਹੈ ਜੋ ਅਸੀਂ ਕੁਝ ਸਾਲ ਪਹਿਲਾਂ ਸ਼ੁਰੂ ਕੀਤਾ। ਪਹਿਲਾਂ ਅਸੀਂ 28 ਪਿੰਡ ਕਵਰ ਕੀਤੇ ਨੇ ਪਾਇਲ ਬਲਾਕ ਦੇ, 15 ਪਿੰਡ ਕਵਰ ਕੀਤੇ ਨੇ ਖੰਨੇ ਦੇ, ਤੇ ਪਿਛਲੇ ਸਾਲ ਐਮਐਲਏ ਸਾਹਿਬ ਦੇ ਹੱਥੋਂ ਇਹ ਮੁਹਿੰਮ ਸ਼ੁਰੂ ਕੀਤੀ ਅਸੀਂ ਇਹ ਸਾਹਨੇਵਾਲ ਬਲਾਕ ਵਾਸਤੇ ਜਾਂ ਕਹਿ ਲਈਏ ਗਿੱਲ ਕੰਸਟੀਚੁਐਂਸੀ ਵਾਸਤੇ। ਪਿਛਲੇ ਸਾਲ ਅਸੀਂ ਕਰੀਬ 5000 ਬੂਟੇ ਇਸ ਇਲਾਕੇ 'ਚ ਲਵਾਏ ਨੇ। ਸਾਡਾ ਕੰਮ ਕਰਨ ਦਾ ਤਰੀਕਾ ਬੜਾ ਕਲੀਅਰ ਹੈ, ਬੜੇ ਪ੍ਰੋਪਰ ਤਰੀਕੇ ਨਾਲ ਕਰਦੇ ਹਾਂ। ਪਿੰਡਾਂ 'ਚ ਅਸੀਂ ਬੈਨਰ ਲਵਾ ਕੇ, ਮੁਨਿਆਦੀ ਕਰਾ ਕੇ, ਲੀਫਲੈਟ ਵੰਡ ਕੇ ਲੋਕਾਂ ਨੂੰ ਮੋਟੀਵੇਟ ਕੀਤਾ ਵੀ ਆਓ, ਸਾਡੇ ਕੋਲੋਂ ਬੂਟੇ ਲਓ ਫਲਦਾਰ ਤੇ ਆਪਣੇ ਵਿਹੜੇ 'ਚ ਲਗਾਓ ਤੇ ਉਹਨੂੰ ਬੱਚਿਆਂ ਵਾਂਗੂ ਪਾਲਣਾ ਹੈ। ਅਸੀਂ ਚੈੱਕ ਕਰਦੇ ਹਾਂ ਜਾ ਕੇ ਵੀ ਇਹ ਬੂਟਾ ਸਾਤੋਂ ਤਿੰਨ ਗਏ ਸੀ, ਰਜਿਸਟਰ ਲਿਖਿਆ ਹੋਇਆ, ਦੇਖੀਏ ਅਸੀਂ ਉਹਨਾਂ ਪਾਲੇ ਕਿ ਸੁੱਟ ਤੇ। ਅਸੀਂ ਉਹਨੂੰ ਕਹਿ ਕੇ ਦਿੰਦੇ ਵੀ ਇਹ ਬੂਟੇ ਦੇ ਦਿੱਤੇ ਤੁਹਾਨੂੰ, ਦੋ ਦੇ ਦਿੱਤੇ, ਤਿੰਨ ਦੇ ਦਿੱਤੇ, ਇੱਕ ਦੇ ਦਿੱਤਾ, ਜੋ ਵੀ ਲੈ ਕੇ ਜਾ ਰਹੇ ਹੋ।
ਵਧੀਆ ਤਰੀਕੇ ਨਾਲ ਲਾਓ, ਉਹਨੂੰ ਬੱਚਿਆਂ ਵਾਂਗੂ ਪਾਲਣਾ, ਅਸੀਂ ਚੈੱਕ ਕਰਨਾ। ਜੇ ਨਹੀਂ ਕਰਦੇ ਤਾਂ ਫਿਰ ਇਹ ਸਮਝ ਲਓ ਸਾਡੇ ਵੱਲੋਂ ਪੈਨਲਟੀ ਹੈ ਤੁਹਾਡੇ ਤੇ।
ਕਿੰਨੇ ਸਮੇਂ ਤੋਂ?
ਤੇ ਇਹ ਅਸੀਂ ਪਿਛਲੇ ਸਾਲ ਇਸ ਇਲਾਕੇ ਸ਼ੁਰੂ ਕੀਤਾ, ਟੋਟਲ ਸਾਨੂੰ 7 ਸਾਲ ਹੋ ਗਏ ਇਹ ਬੂਟੇ ਲਵਾਉਂਦੇ ਆ। ਇਹ ਮੁਹਿੰਮ ਸਹੀ 7 ਸਾਲ ਪਹਿਲਾਂ ਲਾਇਨਸ ਕਲੱਬ ਨੇ ਸ਼ੁਰੂ ਕੀਤੀ ਸੀ ਤੇ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਵੀ 28 ਪਿੰਡ ਇੱਕ ਕਵਰ ਕਰ ਲਏ, 15 ਇੱਕ ਕਵਰ ਕਰ ਲਏ। ਪਿਛਲੇ ਸਾਲ ਅਸੀਂ 12 ਪਿੰਡਾਂ ਇਸ ਇਲਾਕੇ 'ਚ 12 ਪਿੰਡਾਂ 'ਚ ਲਾਇਆ ਤੇ ਹੁਣ ਵੀ ਇਹ ਪਿੰਡਾਂ ਦੀ ਲਿਸਟ ਵੀ ਦੇ ਦਿੱਤੀ ਹੈ, ਨਾਲ ਲੀਫਲੈਟ 5000 ਭੇਜੇ ਜਾ ਰਹੇ ਨੇ। ਅੱਜ ਹੀ ਐਮਐਲਏ ਸਾਹਿਬ ਨੇ ਅੱਜ ਉਦਘਾਟਨ ਕਰਤਾ। 31 ਅਗਸਤ ਤੱਕ ਰੋਜ਼ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 5 ਵਜੇ ਤੱਕ ਇੱਥੇ ਬੰਦੇ ਬੈਠਣਗੇ, ਰਜਿਸਟਰ ਮੇਨਟੇਨ ਹੋਏਗਾ, ਬੂਟੇ ਦਿੱਤੇ ਜਾਣਗੇ ਇਲਾਕਾ ਨਿਵਾਸੀਆਂ ਨੂੰ ਔਰ ਫ੍ਰੀ ਹੈਗੀ ਸੇਵਾ ਹੈ। ਤੇ ਅਸੀਂ ਜਾ ਕੇ ਚੈੱਕ ਕਰਦੇ ਹਾਂ, ਹਫਤੇ ਬਾਅਦ ਅਸੀਂ ਘੁੰਮ ਜਾਂਦੇ ਵੀ ਅੱਜ ਉਹ ਪਿੰਡ ਦੇਖਣਾ, ਅੱਜ ਉਹ ਪਿੰਡ ਦੇਖਣਾ, ਅੱਜ ਉਹ ਪਿੰਡ ਦੇਖਣਾ, ਬੂਟੇ ਲੱਗੇ ਕਿ ਨਹੀਂ ਲੱਗੇ।
ਕਿੰਨੇ ਕੁ ਸੰਸਥਾਵਾਂ ਦੇ ਵਿੱਚ, ਮੈਂ ਬੜੀ ਸੰਸਥਾਵਾਂ ਜਿਹੜੀਆਂ, ਕਿੰਨੇ ਕੁ ਮੈਂਬਰ ਨੇ ਇਸ, ਕਿੰਨੇ ਕੁ ਮੈਂਬਰਾਂ ਦਾ ਸਹਿਯੋਗ?
ਸਾਡਾ ਲਾਇਨਸ ਕਲੱਬ ਇੰਟਰਨੈਸ਼ਨਲ ਬਹੁਤ ਵੱਡੀ ਸੰਸਥਾ ਹੈ, ਕਹਿ ਸਕਦੇ ਹਾਂ ਦੁਨੀਆ ਦੀ ਸਭ ਤੋਂ ਵੱਡੀ ਐਨਜੀਓ ਹੈਗੀ, ਜਿਹਦੇ 'ਚ ਕਰੀਬ 15 ਲੱਖ ਮੈਂਬਰ ਹੈ ਸਾਡੇ। ਦੁਨੀਆ ਦੇ 210 ਮੁਲਕਾਂ 'ਚ ਸਾਡੇ ਮੈਂਬਰ ਨੇ ਤੇ ਅਸੀਂ ਇੱਥੇ ਪੰਜਾਬ ਵਿੱਚ ਕੋਈ ਪੰਜਾਬ ਕੀ ਲੁਧਿਆਣੇ ਦੀ ਗੱਲ ਕਰਾਂ ਤਾਂ ਲੁਧਿਆਣੇ 'ਚ 15-16 ਸਾਡੇ ਬ੍ਰਾਂਚਾਂ ਨੇ ਤੇ ਹਰ ਇਲਾਕੇ 'ਚ ਅਸੀਂ ਹਰ ਕਿਸਮ ਦੀ ਸੇਵਾ ਕਰ ਰਹੇ ਹਾਂ। ਅੱਜ ਕੱਲ੍ਹ ਸਾਡੀ ਜਿਹੜੀ ਪ੍ਰਾਇਓਰਟੀਜ਼ ਹੈਗੀ ਹੈ, ਉਹ ਬੂਟੇ ਲਗਾਉਣ ਦੀ ਹੈ, ਅਦਰਵਾਈਜ਼ ਸਾਰਾ ਸਾਲ ਕੰਮ ਚੱਲਦਾ। ਅਸੀਂ ਫਰਵਰੀ 'ਚ ਅੱਖਾਂ ਦਾ ਕੈਂਪ ਲਾਇਆ ਸੀ, ਸਾਡੇ ਸੰਦੀਪ ਜੀ ਨੇ ਉਹ ਸਪਾਂਸਰ ਕੀਤਾ ਸੀਗਾ। 35 ਬੰਦਿਆਂ ਨੂੰ ਫ੍ਰੀ ਆਪਰੇਸ਼ਨ ਕਰਾ ਕੇ ਦਿੱਤੇ ਨੇ, 150 ਬੰਦਿਆਂ ਨੂੰ ਫ੍ਰੀ ਐਨਕਾਂ ਦਿੱਤੀਆਂ, ਦਵਾਈਆਂ ਦਿੱਤੀਆਂ। ਤੇ ਮਤਲਬ ਇਹ ਨਹੀਂ ਕਿ ਇੱਕ ਪ੍ਰੋਜੈਕਟ ਨਹੀਂ, ਸਾਡਾ ਬਹੁਤ ਕਿਸਮ ਦੇ ਪ੍ਰੋਜੈਕਟ ਚੱਲਦੇ ਰਹਿੰਦੇ ਨੇ। ਸਕੂਲਾਂ ਜਾ ਕੇ ਅਸੀਂ ਬੱਚਿਆਂ ਨੂੰ ਦਿੰਦੇ ਹਾਂ ਕਿਤਾਬਾਂ ਕਾਪੀਆਂ ਗਰੀਬਾਂ ਨੂੰ, ਜਿੱਥੇ ਲੋੜ ਹੈ ਅਸੀਂ ਉਹ ਕੰਮ ਕਰਦੇ ਹਾਂ। ਜਿਵੇਂ ਅਸੀਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਅਸੀਂ ਟ੍ਰੈਫਿਕ ਅਵੇਅਰਨੈਸ ਦੀ ਟ੍ਰੇਨਿੰਗ ਦਿੰਦੇ ਹਾਂ, ਜਿਹੜੇ 10ਵੀਂ 12ਵੀਂ ਵਾਲੇ ਬੱਚੇ ਨੇ। ਮਤਲਬ ਇਹ ਵੀ ਹਰ ਫੀਲਡ 'ਚ ਅਸੀਂ ਸੇਵਾ ਦੇ ਰਹੇ ਹਾਂ ਤੇ ਬਿਲਕੁਲ ਨਿਰੋਲ ਫ੍ਰੀ ਸੇਵਾ ਹੁੰਦੀ ਹੈ। ਸਮਾਜ ਸੇਵਾ ਜਿਹਨੂੰ ਕਹਿੰਦੇ ਆ ਵੀ ਅਸੀਂ ਦਿੰਦੇ ਹਾਂ ਤਾਂ ਕਿ ਸਾਡਾ ਸਮਾਜ ਵਧੀਆ ਸੋਹਣਾ ਸਮਾਜ ਹੋਵੇ, ਜਿਹਦੇ 'ਚ ਰਹਿਣ ਲਾਇਕ ਸਾਨੂੰ ਜਗ੍ਹਾ ਵੀ ਹੋਵੇ ਤੇ ਆਉਣ ਵਾਲਾ ਸਾਡਾ ਜਿਹੜਾ ਭਵਿੱਖ ਹੈ ਉਹ ਚੜ੍ਹਦੀਆਂ ਕਲਾ ਵਾਲਾ।
ਅੱਜ ਜਿਹੜਾ ਉਪਰਾਲਾ ਕੀਤਾ ਗਿਆ ਬਾਬੂ ਜੀ ਨਾਲ ਮਿਲ ਕੇ, ਇੱਕ ਮਤਲਬ ਕਾਫੀ ਜਿਹੜੇ ਬੂਟੇ ਵੰਡੇ ਗਏ ਨੇ, ਕਿਸ ਤਰੀਕੇ ਨਾਲ ਜਿਹੜਾ ਦੇਖਦੇ ਹੋ?
ਇਹ ਕੱਲ੍ਹ ਸਾਨੂੰ 1000 ਕੁ ਬੂਟਾ ਮਿਲਿਆ, ਕੁਝ ਧਮੋਟ ਨਰਸਰੀ ਤੋਂ ਮਿਲਿਆ ਤੇ ਕੁਝ ਦੁਰਾਹੇ ਨਰਸਰੀ ਤੋਂ ਮਿਲਿਆ। ਤੇ ਅਗਲੇ 10-15 ਦਿਨ ਸਾਡੇ 10-12 ਦਿਨ ਲੰਘ ਜਾਣਗੇ, ਇਹ ਬੂਟੇ ਅਸੀਂ ਵੰਡ ਲਾਂਗੇ ਤੇ ਉਸ ਤੋਂ ਬਾਅਦ ਅਸੀਂ ਹਾਂ, ਹੋਰ ਲਿਆਓ, 200 ਹੋਰ ਵੀ ਆ ਗਿਆ।
200 ਬੂਟਾ ਮੈਂ ਹੋਰ ਲੈ ਕੇ ਆਇਆ ਹੁਣ।
1500 ਪਹਿਲਾਂ 1500 ਇਸ਼ੂ ਕਰਾਇਆ ਸੀ, ਜਿਸ ਚੋਂ 1000 ਮਿਲ ਗਿਆ ਸਾਨੂੰ, 200 ਅੱਜ ਮਿਲ ਗਿਆ ਤੇ 500 ਸਾਡਾ ਪੈਂਡਿੰਗ ਰਹਿ ਗਿਆ। ਤੇ ਸਾਨੂੰ ਡੀਐਫਓ ਸਾਹਿਬ ਨੇ ਕਮਿਟਮੈਂਟ ਕੀਤਾ ਵੀ ਜਦੋਂ ਇਹ ਖਤਮ ਹੋ ਜਾਣ ਸਾਡੇ ਕੋਲ ਆ ਜਾਓ, ਅਸੀਂ ਤੁਹਾਨੂੰ 15-1500 ਕਰਕੇ ਦੇਈ ਚੱਲਾਂਗੇ ਤੇ ਉਹਦੀ ਕੋਈ ਚਿੰਤਾ ਨਹੀਂ। ਬਾਕੀ ਸਾਨੂੰ ਸਹਿਯੋਗ ਫੋਰੈਸਟ ਰੇਂਜ ਆਫੀਸਰ ਸਾਹਿਬ ਜਸਵੀਰ ਸਿੰਘ, ਇਹਨਾਂ ਦਾ ਵੀ ਚੰਗਾ ਸਹਿਯੋਗ ਮਿਲਿਆ। ਤੇ ਬਾਕੀ ਮੈਂ ਧੰਨਵਾਦੀ ਹਾਂ ਆਪਣੇ ਲਾਇਨਸ ਕਲੱਬ ਦੀ ਟੀਮ ਨੂੰ, ਜਿਹੜੀ ਬਹੁਤ ਡੈਡੀਕੇਸ਼ਨ ਨਾਲ ਕੰਮ ਕਰਦੀ ਹੈ, ਰਾਤ ਦਿਨ ਇੱਕ ਕਰ ਦਿੰਦੇ ਨੇ। ਪਹਿਲਾਂ ਸਵੇਰੇ 9 ਵਜੇ ਦੀ ਤਿਆਰੀ ਸੀ, ਫਿਰ ਐਮਐਲਏ ਸਾਹਿਬ ਲੇਟ ਹੋ ਗਏ ਤੇ ਹੁਣ ਦੇਖ ਲਓ ਸਾਰੇ ਕੰਮਕਾਰ ਛੱਡ ਕੇ ਅਸੀਂ ਲੱਗੇ ਹੋਏ ਹਾਂ ਤੇ ਆਸ ਕਰਦੇ ਹਾਂ ਵੀ ਇਸੇ ਕਮਿਟਮੈਂਟ ਨਾਲ, ਇਸੇ ਡੈਡੀਕੇਸ਼ਨ ਨਾਲ ਅਸੀਂ ਇਸ ਕੰਮ ਨੂੰ ਸਿਰੇ ਚੜਾਵਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। Thank you.
ਇੱਕ ਜਿਹੜੀ ਖਾਸ ਗੱਲ ਹੈ, ਅਸੀਂ ਬੂਟੇ ਦਿੰਦੇ ਹਾਂ, ਨਾਲ ਬੂਟਿਆਂ ਦੇ ਨਾਲ ਇਹ ਕੰਡੀਸ਼ਨ ਵੀ ਲਗਾਉਂਦੇ ਹਾਂ ਕਿ ਬੂਟੇ ਇਹ ਪਾਲਣੇ ਆ, ਘਰ ਜਾ ਕੇ ਸਿੱਟਣੇ ਨਹੀਂ ਹੈ। ਅਸੀਂ ਸਾਲ ਬਾਅਦ ਦੇਖਾਂਗੇ, ਜਿਸ ਬੰਦੇ ਦੇ ਬੂਟੇ ਸਭ ਤੋਂ ਅੱਛੇ ਚੱਲ ਰਹੇ ਹੋਣਗੇ, ਅਸੀਂ ਉਹਨੂੰ ਕਲੱਬ ਵਿੱਚ ਬੁਲਾ ਕੇ ਸਨਮਾਨ ਵੀ ਕਰਾਂਗੇ, ਤਾਂ ਕਿ ਉਹਨਾਂ ਨੂੰ ਪ੍ਰੋਤਸਾਹਨ ਮਿਲੇ ਤੇ ਉਹ ਬੂਟੇ ਨੂੰ ਪਾਲਣ ਵੀ ਸਹੀ, ਜਿਹੜਾ ਕਿ ਪਾਲਣਾ ਬਹੁਤ ਜ਼ਰੂਰੀ ਹੈ। ਜੇ ਆਪਾਂ ਬੂਟਾ ਪਾਲਾਂਗੇ ਤੇ ਉਹ ਫਿਊਚਰ ਵਿੱਚ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਕਸੀਜਨ ਦੀ ਕਮੀ ਨਹੀਂ ਹੋਣ ਦੇਗਾ, ਲੱਕੜ ਦੀ ਕਮੀ ਨਹੀਂ ਹੋਣ ਦੇਗਾ, ਵਾਤਾਵਰਣ ਦੀ ਕਿੰਨੀ ਸ਼ੁੱਧੀ ਹੋਏਗੀ। ਜਿਹੜੀ ਬਰਸਾਤਾਂ ਦੀ ਕਮੀ ਪੰਜਾਬ ਵਿੱਚ ਹੋ ਰਹੀ ਹੈ, ਪੰਜ ਆਬ ਪੰਜਾਬ ਦੇ ਕਈ ਇਲਾਕੇ ਡੈਜ਼ਰਟ ਬਣ ਰਹੇ ਨੇ, ਉਸ ਤੋਂ ਬਚਾ ਸਕਾਂਗੇ ਆਪਾਂ। ਧੰਨਵਾਦ।
ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਓ, ਬੂਟੇ ਲਗਾ ਕੇ ਉਹਨਾਂ ਨੂੰ ਪਾਲੋ। ਨਿਰੀ ਬੂਟੇ ਲਗਾਉਣ ਨਾਲ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ, ਆਪਾਂ ਬੂਟੇ ਲਗਾ ਕੇ ਉਹਨਾਂ ਨੂੰ ਪਾਲਣਾ ਵੀ ਆ। ਜਿਸ ਤਰ੍ਹਾਂ ਹੁਣੇ ਭਾਈ ਸਾਹਿਬ ਦੱਸ ਕੇ ਹਟੇ ਨੇ ਕਿ ਜਿਸ ਤਰ੍ਹਾਂ ਅੰਬ ਜਾਂ ਜਾਮਣ ਵਗੈਰਾ ਕੋਈ ਆਪਾਂ ਬੀਜ ਵਗੈਰਾ ਖਾਂਦੇ ਹਾਂ, ਉਹਨਾਂ ਨੂੰ ਆਪਾਂ ਕਿਤੇ ਸਰਕਾਰੀ ਜਗ੍ਹਾ ਜਾਂ ਕੋਈ ਪ੍ਰਾਈਵੇਟ ਜਗ੍ਹਾ 'ਤੇ ਉਹਦੇ ਗੁਠਲੀ ਦੱਬ ਦਿਓ, ਉਹ ਆਪੇ ਬੂਟਾ ਹਰਾ ਹੋ ਜਾਊਗਾ। ਬੂਟਿਆਂ ਦੇ ਨਾਲ ਹੀ ਸਾਡੀ ਜ਼ਿੰਦਗੀ ਆ। ਮੈਂ ਲਾਇਨਜ਼ ਕਲੱਬ ਲੁਧਿਆਣਾ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਵਾਤਾਵਰਨ ਸ਼ੁੱਧ ਕਰਾਉਣ ਖਾਤਰ ਅੱਜ ਇਹ ਉਪਰਾਲਾ ਕੀਤਾ, ਅਤੇ ਮਾਨਯੋਗ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਜਿਹਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇੱਥੇ ਬੂਟਾ ਲਾਉਣ ਦੀ ਸ਼ੁਰੂਆਤ ਕੀਤੀ ਹੈ।
ਹਰ ਸਾਲ ਬੂਟੇ ਲਗਾਏ ਜਾਂਦੇ ਨੇ, ਕਾਫੀ ਮਤਲਬ
ਕਾਫੀ ਤਾਦਾਦ ਦੇ ਵਿੱਚ ਅਸੀਂ ਵੱਖ-ਵੱਖ ਸਕੀਮਾਂ ਦੇ ਜਦੋਂ ਬੂਟੇ ਲਗਾਏ ਜਾਂਦੇ ਆ।
ਤੇ ਮਤਲਬ ਫਿਰ ਵੀ ਕੀ ਕਾਰਨ ਹੋ ਸਕਦਾ, ਕੀ ਕਾਰਨ ਮੰਨਦੇ ਹੋ ਚੀਜ਼ ਨੂੰ? ਕਾਫੀ ਗਰਮੀ ਦਾ ਜਿਹੜਾ ਪ੍ਰਕੋਪ ਆ।
ਹਾਂਜੀ, ਬੂਟਿਆਂ ਦੀ ਘਾਟ ਕਾਰਨ ਇਹ ਬਾਹਲੀ ਗਰਮੀ ਪੈਂਦੀ ਆ, ਪਰ ਜਿਸ ਤਰ੍ਹਾਂ ਐਤਕੀ ਹਰ ਸੰਗਤ ਦਾ ਰੁਝਾਨ ਆ, ਵੱਧ ਤੋਂ ਵੱਧ ਬੂਟੇ ਲੱਗ ਰਹੇ ਨੇ, ਉਹਨਾਂ ਨੂੰ ਪਾਲਣਾ ਵੀ ਆਪਣੀ ਆਪਣੀ ਜ਼ਿੰਮੇਵਾਰੀ ਸਮਝਣਗੇ।
ਐਮਐਲਏ ਸਾਹਿਬ ਸਾਡੇ ਕੋਲ ਪਹੁੰਚੇ, ਲਾਇਨ ਕਲੱਬ ਦੇ ਮੈਂਬਰ ਹਾਂ ਅਸੀਂ ਔਰ ਅਸੀਂ ਬੂਟੇ ਵੰਡਦੇ ਹਾਂ। ਪਿਛਲੇ ਸਾਲ ਵੀ ਵੰਡੇ ਸੀ, ਐਤਕੀ ਵੀ ਵੰਡੇ ਆ ਔਰ ਉਸ ਤੋਂ ਪਹਿਲਾਂ ਵੀ ਅਲੱਗ-ਅਲੱਗ ਏਰੀਆ 'ਚ ਵੰਡਦੇ ਹਾਂ ਤੇ ਉਹਦੇ ਲਈ ਸਾਨੂੰ ਗੌਰਮੈਂਟ ਦਾ, ਐਮਐਲਏ ਸਾਹਿਬ ਦਾ ਬੜਾ ਸਹਿਯੋਗ ਹੈ।
ਕਿੰਨੇ ਕੁ ਬੂਟੇ ਜਿਹੜੇ ਅੱਜ ਕੀਤੇ ਗਏ ਨੇ?
ਅਸੀਂ ਤਕਰੀਬਨ ਹਰ ਸਾਲ ਹੀ ਜੀ 4-5 ਹਜ਼ਾਰ ਬੂਟਾ ਵੰਡਦੇ ਹਾਂ। ਹੁਣ ਇਹ 31 ਅਗਸਤ ਤੱਕ ਇਹ ਰੈਗੂਲਰ ਚੱਲੇਗਾ।
ਜੀ, ਕਿਹੜੇ ਕਿਹੜੇ ਬੂਟਿਆਂ ਨੂੰ ਜ਼ਿਆਦਾ ਅਪਰੋਚ?
ਸਾਰੇ ਹੀ ਬੂਟੇ ਹੈਗੇ, ਸਾਰੇ ਬੂਟਿਆਂ ਦੇ ਵਿੱਚ ਹੈ। ਫਲਦਾਰ ਬੂਟੇ ਵੀ ਤੇ ਦੂਜੇ ਬੂਟੇ ਵੀ।
ਨਿੰਮ ਦੇ, ਦੇਖ ਦੇ, ਸਾਰੇ।
ਸਾਰੇ ਬੂਟੇ
ਨਾਲ ਨਾਲ ਜਿਸ ਤਰ੍ਹਾਂ ਕੋਈ ਬੂਟੇ ਲਗਾਉਣ ਦਾ, ਬੂਟੇ ਵੰਡਣ ਦਾ ਕੰਮ ਤਾਂ ਬਹੁਤ ਲੋਕ ਕਰਦੇ ਨੇ, ਕਾਫੀ ਮਤਲਬ ਜਿਹੜੀ ਸੰਸਥਾਵਾਂ ਨੇ ਚੱਲੀ ਆ ਰਹੀ ਹੈ, ਪਰ ਲੇਕਿਨ ਦੇਖਭਾਲ ਵੀ ਕਰਨੀ ਬਹੁਤ
ਅਸੀਂ ਨਾਲ ਦੇਖਭਾਲ ਵੀ ਕਰਦੇ ਹਾਂ। ਸਾਡਾ ਲਾਇਨ ਕਲੱਬ ਪੂਰਾ, ਪੂਰੇ ਮੈਂਬਰ ਧਿਆਨ ਕਰਦੇ ਆ ਵੀ ਹਰੇਕ ਹਾਂ, ਵਿਹੜਿਆਂ ਚ ਲਵਾਉਂਦੇ ਆ।
ਵਿਹੜਿਆਂ ਚ ਲਵਾਉਂਦੇ ਹਾਂ। ਬੂਟੇ ਲਵਾਉਣੇ।
ਹਾਂ, ਔਰ ਅਸੀਂ ਪੂਰਾ ਧਿਆਨ ਰੱਖਦੇ ਹਾਂ ਵੀ ਫੈਕਟਰੀਆਂ 'ਚ ਵੀ ਲੱਗਣ ਤਾਂ ਕਿ ਪ੍ਰਦੂਸ਼ਣ ਤੋਂ ਰਾਹਤ ਮਿਲ ਸਕੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ, ਕਿਉਂਕਿ ਬੂਟੇ ਲੈ ਕੇ ਜਾਣ ਸਮਾਜ?
ਬਸ ਬੂਟੇ ਜਿਹੜੇ ਲੈ ਕੇ ਜਾਣ, ਉਹ ਉਹਦੀ ਪਾਲਣਾ ਕਰਨ, ਉਹਨੂੰ ਪਾਲਣ ਔਰ ਵਧੀਆ ਢੰਗ ਨਾਲ ਉਹਦੀ ਰਾਖੀ ਕਰਨ। ਜਿਵੇਂ ਬੱਚੇ ਪਾਲਦੇ ਹਾਂ ਆਪਾਂ, ਉਸ ਤਰ੍ਹਾਂ ਹੀ ਪਾਲਣ।